ਇਹ ਸਮਾਂ ਚੰਗਾ ਮਾੜਾ ਹਵਾ ਦੇ ਰਾਹੀਂ ਵਾਈਬ੍ਰੇਟ ਕਰਦਾ ਆ। ਇਸ ਮਾੜੇ ਸਮੇਂ ਤੋਂ ਬਚਣ ਵਾਸਤੇ ਮਹਾਰਾਜ ਨੇ ਸਿੱਖਾਂ ਨੂੰ ਦਸਤਾਰ, ਭਾਵ ਰੱਬ ਦੇ ਹੱਥ ਦੀ ਦਾਤ ਬਖਸ਼ੀ। ਇਸੇ ਕਰਕੇ ਸਿੱਖ ਸਿੱਖਣੀਆਂ ਆਪਣਾ ਸਿਰ ਢੱਕ ਕੇ ਰੱਖਦੇ ਹਨ। ਪੁਰਾਣੇ ਸਮੇਂ ਦੌਰਾਨ ਜਦੋਂ ਕਿਸੇ ਲੜਕੀ ਦਾ ਪਤੀ ਅਕਾਲ ਚਲਾਣਾ ਕਰ ਜਾਂਦਾ ਸੀਗਾ, ਤਾਂ ਕਹਿੰਦੇ ਸੀ ਕਿ ਇਹ ਸਿਰੋਂ ਨੰਗੀ ਹੋ ਗਈ ਆ। ਦੁਪੱਟਾ ਲੱਥ ਜਾਂਦਾ ਸੀ, ਭਾਵ ਇਸ ਦਾ ਪਤੀ, ਸਿਰ ਦਾ ਸਾਈਂ ਖਤਮ ਹੋ ਗਿਆ ਏ। ਹੁਣ ਤਾਂ ਲਾਵਾਂ ਤੋਂ ਪਹਿਲਾਂ ਹੀ ਲੜਕੀ ਗੁਰਦੁਆਰੇ ਆਪਣਾ ਸਿਰ ਨੰਗਾ ਕਰਕੇ ਆਉਂਦੀ ਆ। ਇਸ ਤੋਂ ਅਸੀਂ ਕੀ ਅਰਥ ਲਗਾ ਸਕਦੇ ਹਾਂ, ਇਹ ਸਿਆਣੇ ਲੋਕ ਬਾਖੂਬੀ ਸਮਝ ਸਕਦੇ ਆ।